ਉੜਿਆ ਮੇਰੀ ਡੱਟ ਪੈਗ ਪਾ ਦੇ ਚਾਚੇ ਉੜਿਆ ਸੱਚੇ ਪੈਗ ਲਾ ਲੈ ਹੁਣ ਵਿਆਹ ਚ ਆਇਆ ਮੁੰਡਾ ਵਿਆਹ ਚ ਫੋਨ ਕਰੀ ਗਿਆ ਉਹ ਕਹਿੰਦਾ ਮੈਨੂੰ ਬੜੇ ਖੜਾ ਕਹਿੰਦਾ ਮੈਂ ਸੁਣਾਉਂ ਉਹ ਗੱਲ ਤੂੰ ਹੋਰ ਤੂੰ ਉਹਨਾਂ ਦੀ ਕਰਨੀ ਐ ਤੇ ਸਾਡੀ ਕਰਨੀ ਐ ਯਾਰ ਬੋਟਾ ਹੈਗਾ ਮੇਰੀ ਵੀ ਬੋਟਾ ਦਾ ਸ਼ਿਕਾਇਤਾਂ ਨੇ ਚਾਚੇ ਤੇਰੀ ਰੱਖ ਤੀ ਉਹ ਰਿਆ ਮੇਰਾ ਅੱਛਾ ਬੈ ਜਾ ਬੈ ਜਾ ਫੋਨ ਅੰਡਾ ਦੇ ਉਹ ਮੈਂ ਤਾਂ ਸੁਣਾਉਂ ਆਇਆ ਕੋਈ ਨਹੀਂ ਜਾ ਜੋ ਖਾ ਲੈ ਹੈ ਉਹ ਮੈਨੂੰ ਮੁੰਡਾ ਫੋਨ ਕਰੇ ਬੜਾ ਇਹ ਤੜਖਵਾਉਂਦਾ ਅੰਡੇ ਹਾਂ ਮੇਰੀ ਗੱਲ ਸੁਣ ਇੱਕ ਦੇਖ ਉਹ ਸਾਡਾ ਜਵਾਕਾ ਹੈ ਪ੍ਰੀਤ ਮੇਰੇ ਕਣੀਓ ਮਰ ਗਈ ਪ੍ਰੀਤੋ ਕਣੀਓ ਮੈਂ ਮਰ ਗਿਆ ਓੜੀ ਤਕੇ ਸਾਡੇ ਭਾਜੀ ਤੂੰ ਮਰ ਗਈ ਵੇ ਦਰਦ ਦੇ ਤੇਰੇ ਪਾਸੇ ਅਸੀਂ ਮਰ ਗਏ ਹਾਂ ਆਹ ਵੜ ਤੇਰੇ ਪਾਸੇ ਅਸਾਂ ਮਰ ਗਏ ਅਸਾਂ ਮਰ ਗਏ ਮੇਰੀ ਗੱਲ ਸੁਣ ਲਾਂਦਾ ਜਨਾਨੀਆਂ ਦੀਆਂ ਗੱਲਾਂ ਯਾਰ ਕਾਚੇ ਨਾ ਹੀ ਸੀੜੀ ਆਪਾਂ ਵਧੀਆ ਮੇਰੀ ਗੱਲ ਸੁਣ ਲਾਂਦਾ ਯਾਰ ਗਰੀਬੀ ਅਮੀਰੀ ਛੱਕੀਆਂ ਪੈਣਾਂ ਨੇ ਹਾਂ ਪਾ ਤੇ ਮੇਰੀ ਗੱਲ ਸੁਣ ਲਾ ਤੇਰੇ ਅਮੀਰੀ ਆ ਜਾਂਦੀ ਏ ਕਦੇ ਗਰੀ ਪਾਣੀ ਦਾ ਪਾਲਾ ਕਰਦੇ ਕੀ ਚਾਚੇ ਪਾਣੀ ਪਣੀ ਪਾਉਂਦਾ ਮੇਰੇ ਥੜਿਆ ਫੇਫੜਿਆਂ ਮੱਚ ਜਾਣਗੇ ਤੇਰੇ ਪਿੰਦਾ ਨਹੀਂ ਜਾਂਦਾ ਚਾਚਾ ਪਿੰਦਾ ਨੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਓਏ ਮੇਰੇ ਸਾਨੂੰ ਪਾਣੀਦਾਰ ਹੋ ਕੇ ਹਟਿਆਲੇ 5 ਦਿਨ ਨਹੀਂ ਹੋਏ ਇਹ ਤਾਂ ਚੱਕ ਦੂ ਪਾਣੀ ਟੜਾ ਇਹਦਾ ਇਹਦਾ ਦਵਾਈਓ ਪਾਣੀ ਟੜੇ ਦੀ ਇਹ ਇਹ ਚ ਤਾਂ ਬੜਾ ਕੁਝ ਪਾਇਆ ਹੋਇਆ ਸੱਮੀਆਂ ਤੋਂ ਲੈ ਕੇ ਮਾਰ ਨੂਰ ਸਾਰਾ ਕੁਝ ਪਾਇਆ ਪਾਣੀ ਮੁੱਤ ਲੱਗਿਆਂ ਨੇ ਜਿੱਥੇ ਦਾਰੂ ਦੇਖ ਲੂ ਪਾਣੀ ਪਣੀ ਪਾਉਂਦਾ ਚਾਚੇ ਅਰੇ 2 ਕਿਲੋ ਰਹਿੰਦੇ ਨੇ ਬੀਚਰ ਵਾਲੇ ਕੋਈ ਨਹੀਂ ਚਾਚਾ ਕੱਟ ਕੇ ਆਪਾਂ 4-5 ਦਿਨ ਚੱਲ ਲੱਗ ਜਿੱਕਣੀ ਪਾ ਜਾ ਓਏ ਹੰਡਾ ਸਿਲਵਾ ਜਾਤੇ ਨਹੀਂ ਨਾ ਮੈਂ ਕੀ ਗੱਲ ਕਰਦੇ ਸੀ ਆਪਾਂ ਮੇਰੀ ਗੱਲ ਸੁਣਦਾ ਆ ਤੈ ਲੈ ਕੇ ਆਉਂਿਆ ਕਿ ਨਹੀਂ ਲੈ ਕੇ ਆਉਣੀ ਆ ਜਾ ਮੇਰਾ ਨੰਬਰ ਉਹਨਾਂ ਨੂੰ ਨਾ ਦਿਆ ਗਾ ਜਾ ਉਹਨਾਂ ਨੇ ਨਿਵੇੜਲਾ ਵੀ ਪਾਈ ਸਾਡੇ ਪਿੰਡ ਦਾ ਬੜਿਓ ਨਹੀਂ ਨਿਬੜੀ ਪੈ ਸਾਡਾ ਦਾ ਢਾ ਗੱਬੜ ਗਿਆ ਹਾਂ ਮੈਨੂੰ ਰਿਸ਼ਤਾ ਹੁੰਦਾ ਹੈ ਮੈਂ ਤਾਂ ਤੜਕੇ ਲਈ ਉਪਰਸਾੜੀ ਉਹ ਕੋਲਸਾਂ ਦਾ ਲੈ ਆਇਆ ਪਹਿਲਾਂ ਕੁੜੀ ਥੋੜੇ ਜਵਾਨ ਆ ਉਹਨੂੰ ਤਾਂ ਵਿਆਹ ਲਓ ਆ ਪੀਆ ਚਾਚੇ ਇਹਨੂੰ ਥੱਲੇ ਧਰ ਦੇ ਯਾਰ ਆ ਬੜੇ ਪਰੀ ਤੋਂ ਹਾਂ ਨਾ ਬੜੇ ਬ੍ਰੀਤੋਂ ਬੜੇ ਉੱਠੇ ਨਾ ਅਸੀਂ ਬਾੜੀਏ ਪਰ ਨਾ ਤੈਨੂੰ ਛੇੜਨ ਠੀਕ ਹੈ ਸੁਣੇ ਸਵਾਦ ਦੇ ਦੇ ਦੇਖਾ ਕੋ ਪੰਡਾ ਦਾ ਮੋਟਵਾਰ ਬੰਦਾ ਤੇਰੀ ਮੋੜ ਦੇਣੀ ਆਪ ਆ ਜਾ ਹਾਂ ਆ ਜਾ ਇੱਕ ਗੱਲ ਦੱਸ ਚਾਚੇ ਆਪ ਗਈ ਹੈ ਆਪ ਆ ਜਾ ਅਸੀਂ ਕੁਝ ਨਹੀਂ ਕਹਿੰਦੇ ਉਹ ਆਪ ਆ ਜੂ ਅੱਦੇ ਦਾ ਹੁਣ ਦਿਨੇ ਗਿਆ ਵੀ ਸਨਾਮੋ ਲੈ ਕੇ ਆਵਾਂਗੇ ਪਰ ਜੇ ਸਨਾਮ ਆ ਗਈ 8 ਕਿਲੋਮੀਟਰ ਹੋਰ ਆ ਜੇ ਉਹ ਤੇ ਬੇਚਾਰੀ ਖੜੀ ਮੈਨੂੰ ਖੋਣ ਕਰੀ ਜਾਵੇ ਕੰਨੀ ਚਾਚਾ ਉਰੇ ਆਇਆ ਨਹੀਂ ਕੋਈ ਬੰਦਾ ਅਸੀਂ ਉਰੇ ਖੜਿਆਂਗੇ ਉਹਦਾ ਭਾਈ ਵੀ ਖੜਾ ਵਿਚਾਰਾ ਤੇ ਗੱਲਾਂ ਦਾ ਕੋਈ ਫਾਇਦਾ ਦਾ ਕੋਈ ਫਾਇਦਾ ਹੈਗਾ ਲੱਦਾ ਨਾਲੇ ਚਾਚਾ ਹੰਗਲ ਤੇ ਚੜੀ ਹੋਈ ਸੀ ਬਈ ਤਾਂ ਗਈ ਯਾਰੋ ਹੁਣ ਰਹੇ ਉੱਥੇ ਹਾਂ ਓਏ ਇਹ ਸ਼ਰਾਬੀ ਬੰਦੇ ਨਾਲ ਉਹੀ ਕੱਟ ਗਈ ਤਾਂ ਆ ਗੁੱਸਾ ਦਾ ਕਰੀ ਨਾ ਸ਼ਰਾਬੀ ਕੌਣਾ ਦੱਸਣ ਤੇਰੇ ਫੜੇ ਹੋਏ ਨੇ ਚਾਚੇ ਨੇ ਪੋਰਾ ਨਹੀਂ ਪੀਤੀ ਤਿੱਕਦੇ ਨੇ ਕੰਮ ਚ ਪੀ ਲੱਗਿਆ ਹੈ ਕਿਹੜਾ ਕਹਿੰਦਾ ਸ਼ਰਾਬੀ ਆ ਪੈਂਦਾ ਕਿਹੜਾ ਛਰਾਬੀ ਆ ਮੈਂ ਡੱਟ ਕੌਣ ਕੈਂਟਾ ਡੱਟ ਤੂੰ ਡੱਟ ਓਏ ਨਾ ਓੜੀ ਬੋਲਿਆ ਕੌਣ ਕੈਂਟਾ ਛਰਾਬੀ ਆ ਮੈਂ ਕੌਣ ਕੈਂਟਾ ਛਰਾਬੀ ਆ ਮੈਂ ਪੈਂਦਾ ਤੇਰੇ ਪੈਂਦਾ ਕਿਹੜਾ ਛਰਾਬੀ ਆ ਮੈਂ ਉਹ ਇਹ ਕੱਟਵਾ ਤੂੰ ਕੈਂਟਾ ਛਰਾਬੀ ਆ ਮੈਂ ਮੈਂ ਦਊਗਾ ਨਾ